ਅੱਜ ਰੇਟ ਸੁਣ ਲਿਓ ਤੁਸੀਂ ਬੈੱਡ ਸ਼ੀਟਾਂ ਦੇ, ਕੰਬਲਾਂ ਦੇ, ਰਜਾਈਆਂ ਦੇ, ਤੁਸੀਂ ਪਰਦਿਆਂ ਦੇ ਦੇਖਿਓ, ਅੱਜ ਬਾਜ਼ਾਰ ਨਾਲੋਂ ਤਿੱਗਣੇ ਤਿੱਗਣੇ ਰੇਟ ਘੱਟ ਦੇ ਰਹੇ ਆ।
ਆ ਲਓ ਭਾਜੀ, ਬਾਜ਼ਾਰ ਦੇ ਵਿੱਚ ਚਾਰ ਸੌ, ਕੋਈ ਸਾਢੇ ਤਿੰਨ ਸੌ ਮੰਗਦਾ, ਸਾਡੇ ਕੋਲ ਦੋ ਸੌ ਰੁਪਏ ਦੀ ਸਰਾਣੇ ਨਾਲ।
ਬੈੱਡ ਸ਼ੀਟ ਬਹੁਤ ਸੋਹਣੀ, ਇਹਦੀ ਐਮ ਆਰ ਪੀ ਸਤਾਰਾਂ ਸੌ ਨੜਿਨਵੇਂ, ਪਰ ਅਸੀਂ ਤੁਹਾਨੂੰ ਦੇ ਦੇਣੀ ਆ ਤਿੰਨ ਸੌ ਪੰਜਾਹ ਚ।
ਬੜਾ ਕੋਈ ਬਾਰਾਂ ਸੌ ਮੰਗਦਾ, ਕੋਈ ਹਜ਼ਾਰ ਮੰਗਦਾ। ਅਗਲੇ ਕਹਿੰਦੇ ਭਾਜੀ ਇਕੱਠੇ ਲੈਣੇ, ਤੁਹਾਨੂੰ ਲਾ ਦੂੰਗਾ ਅੱਠ ਸੌ ਰੁਪਏ ਦਾ, ਪਰ ਵੱਡੀ ਡਿਪੂ ਚਾਹੇ ਲੈ ਜਾਓ ਇੱਕ, ਚਾਹੇ ਲੈ ਜਾਓ ਸੌ, ਚਾਰ ਸੌ ਨੱਬੇ ਰੁਪਏ ਵਿੱਚ ਦੇਵਾਂਗੇ।
ਲਓ, ਆ ਜਿਹੜਾ ਪੱਚੀ ਪੱਚੀ ਸੌ ਦਾ ਸੈੱਟ ਲੈਂਦੇ ਹੋ ਬਾਜ਼ਾਰ 'ਚ, ਵੱਡਾ ਡਿਪੂ ਨੇ ਕਰਤਾ ਤੇਰਾਂ ਸੌ ਪਝੱਤਰ 'ਚ। ਜੇ ਆਪਾਂ ਕੁਆਲਿਟੀ ਦੀ ਗੱਲ ਕਰੀਏ ਤਾਂ ਇਹਦਾ ਮੁਕਾਬਲਾ ਹੀ ਕੋਈ ਨਹੀਂ ਕਰ ਸਕਦਾ ਹੈਗਾ। ਸੋਨਾ
ਭਾਜੀ ਰੇਟ ਜਿਹੜਾ ਬਾਜ਼ਾਰ ਦੇ ਵਿੱਚ ਤੁਹਾਨੂੰ ਮਿਲਦਾ ਚਾਰ ਪੰਜ ਸੌ, ਸਾਡੇ ਕੋਲ ਸਿਰਫ ਦੋ ਸੌ ਉੱਨੀ। ਤੁਸੀਂ ਕਲਰਾਂ ਮੈਚਿੰਗ ਸਾਰੀ ਤਰ੍ਹਾਂ ਦੀ ਲਿਜਾ ਸਕਦੇ ਆ।
ਚਾਦਰ ਤਾਂ ਡਬਲ ਬੈੱਡ ਦੀ ਆ, ਪਰ ਡਬਲ ਬੈੱਡ ਨਾਲੋਂ ਵੀ ਵੱਡਾ ਸਾਈਜ਼ ਆ। ਭਾਵੇਂ ਤੁਸੀਂ ਇੱਕ ਹੋਰ ਬੈੱਡ ਨਾਲ ਲਾ ਲਓ, ਐਡਾ ਵੱਡਾ ਸਾਈਜ਼, ਰੇਟ ਬਹੁਤ ਘੱਟ ਤੇ ਕੁਆਲਿਟੀ ਸੁਪਰ। ਸੋ ਲਓ ਜੀ, ਹੁਣ ਅਸੀਂ ਪਹੁੰਚ ਚੁੱਕੇ ਹਾਂ ਹੈਂਡਲੂਮ ਦੇ ਸਮੁੰਦਰ ਵੱਡਾ ਡਿਪੂ ਆਜ਼ਾਦ ਚੌਕ ਬੰਗਾ ਦੇ ਵਿੱਚ। ਅੱਜ ਰੇਟ ਸੁਣ ਲਿਓ ਤੁਸੀਂ ਬੈੱਡ ਸ਼ੀਟਾਂ ਦੇ, ਕੰਬਲਾਂ ਦੇ, ਰਜਾਈਆਂ ਦੇ, ਤੁਸੀਂ ਪਰਦਿਆਂ ਦੇ ਦੇਖਿਓ, ਅੱਜ ਬਾਜ਼ਾਰ ਨਾਲੋਂ ਤਿੱਗਣੇ ਤਿੱਗਣੇ ਰੇਟ ਘੱਟ ਦੇ ਰਹੇ ਆ।
ਆ
ਬਾਈ ਜੀ, ਵੱਡਾ ਰੌਲਾ ਵੱਡੇ ਡਿਪੂ ਦਾ ਹਨਾ, ਤੇ ਕਹਿੰਦੇ ਬਹੁਤ ਫਰਕ ਆ ਰੇਟਾਂ ਦਾ।
ਬਿਲਕੁਲ ਬਿਲਕੁਲ ਮਹਾਰਾਜ। ਭਾਜੀ ਰੇਟਾਂ ਦਾ ਹੀ ਬਹੁਤ ਫਰਕ ਆ, ਕੁਆਲਿਟੀ ਵੀ ਤੁਹਾਨੂੰ ਵਧੀਆ ਇੱਕ ਨੰਬਰ ਮਿਲਣੀ ਮਿਲਣੀ ਵੱਡੇ ਡਿਪੂ ਦੇ ਵਿੱਚੋਂ ਹੀ ਆ।
ਹਾਂਜੀ
ਆ ਲਓ ਭਾਜੀ, ਬਾਜ਼ਾਰ ਦੇ ਵਿੱਚ ਚਾਰ ਸੌ, ਕੋਈ ਸਾਢੇ ਤਿੰਨ ਸੌ ਮੰਗਦਾ, ਸਾਡੇ ਕੋਲ ਦੋ ਸੌ ਰੁਪਏ ਦੀ ਸਰਾਣੇ ਨਾਲ।
ਬਾਈ ਜੀ, ਗਰਮ ਆ ਇਹ।
ਗਰਮ ਮਾਰੇਗਾ, ਗਰਮ ਮਾਰੇ, ਓਪਨ ਚੈਲੰਜ ਨਾਲ ਵੇਚਦੇ ਪਏ ਵੱਡੇ ਡਿਪੂ ਵਾਲੇ ਮਾਰੇ ਦੋ ਸੌ ਰੁਪਏ ਚ, ਦੋ ਸੌ ਚ।
ਆਹ ਦੇਖੋ ਜੀ, ਆਹ ਦੇਖੋ, ਜਿਹੜੀਆਂ ਬਾਜ਼ਾਰਾਂ ਦੇ ਵਿੱਚ ਪੰਜ ਪੰਜ ਸੌ, ਛੇ ਛੇ ਸੌ ਰੁਪਏ 'ਚ ਗਰਮ ਬੈੱਡ ਸ਼ੀਟ ਲੈਂਦੇ ਹੋ, ਵੱਡਾ ਡਿਪੂ ਨੇ ਕਰਤੀ ਦੋ ਸੌ ਰੁਪਏ 'ਚ, ਸਰਾਣੇ ਕਵਰ ਨਾਲ ਦੇਣੇ ਆ। ਰੰਗ ਇਹਦੇ ਵਿੱਚ ਬਹੁਤ ਸਾਰੇ ਆ, ਰੇਟ ਲਿਖ ਲਿਖ ਕੇ ਲਾਤਾ, ਝੂਠ ਬੋਲਣਾ ਨਹੀਂ, ਜਿਹੜਾ ਵੀ ਆਊਗਾ ਫਾਇਦਾ ਹੀ ਪਾ ਕੇ ਜਾਊਗਾ।
ਆ ਲਓ ਮਾਰਾ, ਪਟਾਕਾ ਤਾਂ ਹੁਣ ਪੈਣ ਲੱਗਾ। ਦੇਖੋ ਸਤਾਰਾਂ ਸੌ ਨੜਿਨਵੇਂ ਵਾਲੀ ਬੈੱਡ ਸ਼ੀਟ ਹੈ, ਅਸੀਂ ਕੀ ਰੇਟ ਦੇਣੀ ਹੈ ਸੋਚ ਕੇ ਵੀ ਤੁਸੀਂ ਹੈਰਾਨ ਹੋ ਜਾਣਾ। ਕੋਈ ਕਹਿ ਦੂੰਗਾ ਬਾਰਾਂ ਸੌ, ਕੋਈ ਕਹਿ ਦੂੰਗਾ ਹਜ਼ਾਰ, ਪਰ ਵੱਡੇ ਡਿਪੂ ਚੱਕੋ ਸਾਢੇ ਤਿੰਨ ਸੌ ਵਿੱਚ ਮਹਾਰਾਜ।
ਬਾਈ ਜੀ, ਦਿਮਾਗ ਠੀਕ ਆ ਕਿਤੇ ਕਰੰਟ ਆ ਕਰ ਕੀ ਰਹੇ ਹੋ ਤੁਸੀਂ?
ਮਹਾਰਾਜ ਮਹਾਰਾਜ ਦਿਮਾਗ ਵੀ ਠੀਕ ਹੈ, ਕਰੰਟ ਵੀ ਨਹੀਂ ਲੱਗਾ ਮਹਾਰਾਜ।
ਆਹ ਦੇਖੋ ਜੀ, ਆਹ ਤਾਂ ਵਾਕਈ ਬਹੁਤ ਵੱਡਾ ਪਟਾਕਾ। ਬੈੱਡ ਸ਼ੀਟ ਬਹੁਤ ਸੋਹਣੀ, ਇਹਦੀ ਐਮ ਆਰ ਪੀ ਸਤਾਰਾਂ ਸੌ ਨੜਿਨਵੇਂ, ਪਰ ਅਸੀਂ ਤੁਹਾਨੂੰ ਦੇ ਦੇਣੀ ਆ ਤਿੰਨ ਸੌ ਪੰਜਾਹ ਚ। ਇਹਦੇ ਵਿੱਚ ਦੇਖੋ ਕਿੰਨੇ ਸੋਹਣੇ ਸੋਹਣੇ ਰੰਗ ਡਿਜ਼ਾਈਨ ਆ, ਦੇਖੋ ਜਿੰਨੇ ਮਰਜ਼ੀ ਲੈ ਜਾਓ, ਵੱਡੇ ਫਾਇਦੇ ਕਰ ਰਹੇ ਆ। ਸਤਾਰਾਂ ਸਤਾਰਾਂ ਸੌ ਵਾਲੀਆਂ ਤਿੰਨ ਸੌ ਪੰਜਾਹ ਰੁਪਏ 'ਚ ਦੇਤੀਆਂ ਬੈੱਡ ਸ਼ੀਟਾਂ।
ਇੱਕ ਆਹ ਲਓ ਮਹਾਰਾਜ, ਲਗਜ਼ਰੀ ਬੈੱਡ ਸ਼ੀਟ ਆ ਗਈ ਪਿਓਰ ਕਾਟਨ ਵਿੱਚ, ਸੁਪਰ ਕਾਟਨ ਚਾਦਰ ਮਹਾਰਾਜ। ਕਈ ਕਹਿੰਦੇ ਸਾਨੂੰ ਵਾਈਟ ਦੇ ਵਿੱਚ ਚਾਹੀਦੇ ਫਲਾਵਰ ਵਗੈਰਾ, ਉਹ ਮੈਂ ਨਹੀਂ ਇਦਾਂ ਦੀਆਂ ਵੈਰਾਈਟੀਆਂ ਸਿਰਫ ਤੁਹਾਨੂੰ ਵੱਡੇ ਡਿਪੂ ਦੇ ਵਿੱਚੋਂ, ਜਿਹੜੀ ਬਾਰਾਂ ਤੇਰਾਂ ਸੌ ਵਾਲੀ ਸਾਡੇ ਕੋਲ ਛੇ ਸੌ ਅਠਾਸੀ ਵਿੱਚ।
ਬਾਈ ਜੀ, ਟਰੱਕ ਤੇ ਹੀ ਲੁੱਟ ਕੇ ਲਿਆਂਦਾ, ਤੁਸੀਂ ਕਰ ਕੀ ਰਹੇ ਹੋ? ਇਹ ਰੇਟ ਕੋਈ ਦੇ ਹੀ ਨਹੀਂ ਪਾ ਰਿਹਾ ਜੋ ਤੁਸੀਂ ਬੋਲੀ ਜਾਂਦੇ ਹੋ।
ਉਹ ਭਾਈ ਸਾਡੇ ਪੰਜ ਪੰਜ ਦਸ ਰੁਪਏ ਮਾਰਜਨ ਚੀਜ਼ ਵੇਚੀ ਜਾਂਦੀ ਹੈਗੀ, ਤਾਂ ਹੀ ਲੋਕੀ ਦੂਰ ਦੂਰ ਆ ਕੇ ਚੀਜ਼ ਦਾ ਫਾਇਦਾ ਲੈਂਦੇ ਹੈਗੇ ਆ। ਤੇ ਦੇਖੋ ਕਿੰਨੀ ਵਧੀਆ ਕੰਬਲ ਦਿਖਾਉਂਦੇ ਆਪਾਂ, ਆਹ ਦੇਖੋ ਕੰਬਲ ਕਿੰਨਾ ਵਧੀਆ ਚੁੱਕਿਆ।
ਆਹ ਦੇਖੋ ਮਹਾਰਾਜ, ਡਬਲ ਬੈੱਡ ਦਾ ਕੰਬਲ ਆ, ਕੋਈ ਬਾਰਾਂ ਸੌ ਮੰਗਦਾ, ਕੋਈ ਹਜ਼ਾਰ ਮੰਗਦਾ, ਅਗਲਾ ਕਹਿੰਦੇ ਭਾਜੀ ਇਕੱਠੇ ਲੈਣੇ ਤੁਹਾਨੂੰ ਲਾ ਜੂੰਗਾ ਅੱਠ ਸੌ ਰੁਪਏ ਦਾ, ਪਰ ਵੱਡੇ ਡਿਪੂ ਚਾਹੇ ਲੈ ਜਾਓ ਇੱਕ, ਚਾਹੇ ਲੈ ਜਾਓ ਸੌ, ਚਾਰ ਸੌ ਨੱਬੇ ਰੁਪਏ ਵਿੱਚ ਦੇਵਾਂਗੇ।
ਬਾਰਾਂ ਸੌ ਵਾਲਾ ਕੰਬਲ ਚਾਰ ਸੌ
ਚਾਰ ਸੌ
ਚਾਰ
ਨੱਬੇ ਚ।
ਨੱਬੇ।
ਸੌ ਨੱਬੇ, ਚਾਰ ਸੌ ਨੱਬੇ ਭਾਜੀ। ਪ੍ਰਿੰਟ ਵੱਖੋ ਵੱਖਰੇ ਦੇਖੋ ਕਿੰਨੇ ਸੋਹਣੇ ਕਲਰ ਆ ਗਏ।
ਲਓ ਤਾਂ ਮਾਰਾ ਪ੍ਰਿੰਟ ਦੇਖੋ ਕਿੰਨੇ ਸੋਹਣੇ ਸੋਹਣੇ ਆ ਚੁੱਕੇ ਆ
ਦੇਖੋ ਮਾਰੇ ਖੜੇ ਪਏ ਫੁੱਲ ਵੀ ਦੇਖੋ ਕਿੰਨੇ ਕਿੰਨੇ ਸੋਹਣੇ ਆ ਚੁੱਕੇ, ਪੂਰੀ ਖੁਸ਼ਬੂ ਹੋ ਗਈ ਆ ਚਾਰ ਸੌ ਨੱਬੇ ਵਿੱਚ।
ਚਾਰ ਸੌ ਨੱਬੇ ਵਿੱਚ।
ਲਓ ਜੀ, ਬਾਰਾਂ ਬਾਰਾਂ ਸੌ ਵਾਲੇ ਭਾਰੇ ਭਾਰੇ ਕੰਬਲ ਲੈ ਜਾਓ ਚਾਰ ਸੌ ਨੱਬੇ ਦੇ ਵਿੱਚ। ਰੰਗ ਬਹੁਤ ਸੋਹਣੇ ਆ, ਪ੍ਰਿੰਟ ਬਹੁਤ ਸੋਹਣੇ ਆ।
ਇੱਕ ਆਹ ਦੇਖੋ ਮਾਰਾ ਸੁਪਰ ਧਮਾਕਾ ਹੋਣ ਲੱਗਾ ਹੈ, ਗਰਮ ਦੇ ਵਿੱਚ ਆ ਗਈ ਹੈ ਬੈੱਡਸ਼ੀਟ। ਇੱਕ ਤਾਂ ਸਾਨੂੰ ਦੇਣੀ ਚੱਦਰ, ਨਾਲ ਦੇਣਾ ਗਲਾਫ, ਉਹ ਵੀ ਰਿਵਰਸੀਬਲ।
ਹਾਂਜੀ, ਠੀਕ ਆ,
ਰੇਟ ਸਿਰਫ ਤੇਰਾਂ ਸੌ ਪਝੱਤਰ, ਤੇਰਾਂ ਸੌ ਪਝੱਤਰ, ਤੇਰਾਂ ਸੌ ਪਝੱਤਰ ਚ ਭਾਜੀ ਸਾਰੇ ਸੈੱਟ ਮਹਾਰਾਜ।
ਸਾਰੇ ਸੈੱਟ ਦਾ। ਲਓ, ਆ ਜਿਹੜਾ ਪੱਚੀ ਪੱਚੀ ਸੌ ਦਾ ਸੈੱਟ ਲੈਂਦੇ ਹੋ ਬਾਜ਼ਾਰ 'ਚ, ਵੱਡਾ ਡਿਪੂ ਨੇ ਕਰਤਾ ਤੇਰਾਂ ਸੌ ਪਝੱਤਰ 'ਚ। ਜੇ ਆਪਾਂ ਕੁਆਲਿਟੀ ਦੀ ਗੱਲ ਕਰੀਏ ਤਾਂ ਇਹਦਾ ਮੁਕਾਬਲਾ ਹੀ ਕੋਈ ਨਹੀਂ ਕਰ ਸਕਦਾ ਹੈਗਾ।
ਆਹ ਦੇਖੋ ਭਾਈ, ਰਜਾਈ ਆ ਚੁੱਕੀ, ਰਿਵਰਸੀਬਲ ਰਜਾਈ ਆ ਚੁੱਕੀ ਹੈਗੀ ਆ, ਜਿਹੜੀ ਬਾਹਰ ਤੁਹਾਨੂੰ ਮਿਲਦੀ ਅਠਾਰਾਂ ਅਠਾਰਾਂ ਸੌ ਦੀ, ਦੋ ਦੋ ਹਜ਼ਾਰ ਦੀ, ਅਸੀਂ ਜਿਹੜੀ ਬਾਰਾਂ ਸੌ ਤੇ ਪੰਜਾਹ ਰੁਪਏ ਬਾਈ ਭਾਜੀ,
ਬਾਈ ਜੀ, ਸਾਰਿਆਂ ਦੇ ਵਿੱਚ ਇੰਨਾ ਫਰਕ ਪਾਤਾ
ਬਾਰਾਂ ਸੌ ਪੰਜਾਹ। ਦੇਖੋ ਭਾਜੀ, ਕਿੰਨੇ ਕਿੰਨੇ ਸੋਹਣੇ ਕਲਰ ਆ ਚੁੱਕੇ, ਪ੍ਰਿੰਟ ਵੱਖੋ ਵੱਖਰੇ ਮੈਨੇ ਹੈਗੇ ਆ।
ਨਾ ਜੀ। ਅਠਾਰਾਂ ਸੌ ਲੈਣਾ ਨਾ, ਬਾਈ ਸੌ ਲੈਣਾ ਨਾ, ਪੱਚੀ ਸੌ ਲੈਣਾ। ਆਹ ਦੇਖੋ ਤੁਸੀਂ ਦੋਨੇ ਹੀ ਪਾਸੇ, ਤੁਸੀਂ ਇਧਰਲਾ ਪਾਸਾ ਵੀ ਲੈ ਸਕਦੇ ਹੋ, ਇਧਰੋਂ ਵੀ ਲੈ ਸਕਦੇ ਹੋ। ਸਿਰਫ ਬਾਰਾਂ ਸੌ ਬਾਰਾਂ ਸੌ ਪੰਜਾਹ ਰੁਪਏ ਚ ਕਰਤੀ ਜੀ, ਬਾਰਾਂ ਸੌ ਪੰਜਾਹ ਚ
ਬਾਰਾਂ ਸੌ ਪੰਜਾਹ ਚ ਭਾਜੀ, ਬਾਰਾਂ ਸੌ ਪੰਜਾਹ ਚ।
ਆ ਲਓ ਮਹਾਰਾਜ, ਜਹਾਜ਼ ਜਿਹੜੀਆਂ ਆ ਗਈਆਂ ਚੱਦਰਾਂ, ਹੁਣ ਰੇਟ ਸੁਣ ਕੇ ਤੁਸੀਂ ਹੋਣਾ ਹੈਰਾਨ ਤੇ ਪਰੇਸ਼ਾਨ। ਲਓ ਮਹਾਰਾਜ, ਚਾਰ ਬੰਦੇ ਚਾਹੀਦੇ ਇਹਨੂੰ ਚੱਦਰ ਨੂੰ ਫੜਨ ਨੂੰ ਵੀ। ਲਓ ਤਾਂ ਜਿਹੜਾ ਮਾਰਕੀਟ ਹੈਗਾ ਬਾਰਾਂ ਤੇਰਾਂ ਸੌ, ਪਰ ਵੱਡੀ ਡਿਪੂ ਮਿਲਣੀ ਪੰਜ ਸੌ ਬਾਰਾਂ ਵਿੱਚ।
ਜੀ। ਦੇਖੋ ਕੱਪੜੇ ਦੀ ਕੁਆਲਿਟੀ ਬਹੁਤ ਆ, ਥਾਪੀਆਂ ਮਾਰ ਮਾਰ ਧੋ ਲਿਓ, ਚਾਦਰ ਨਹੀਂ ਪਟਣੀ, ਥਾਪੀ ਜ਼ਰੂਰ ਟੁੱਟ ਜੂਗੀ।
ਆਹ ਦੇਖੋ ਪਿੱਲੋ ਕਵਰ ਵੀ ਆਪਾਂ ਚਾਦਰਾਂ ਦੇ ਖੁੱਲੇ ਡੁੱਲੇ ਦੇਣੇ ਆ। ਪਿੱਲੋ ਕਵਰ ਦੇਖੋ ਕਿੰਨੇ ਕਿੰਨੇ ਖੁੱਲੇ ਡੁੱਲੇ ਆ ਚੁੱਕੇ ਹੈਗੇ ਆ। ਇਹ ਚ ਕਲਰ ਡਿਜ਼ਾਈਨ ਤੁਹਾਨੂੰ ਵੱਖੋ ਵੱਖਰੇ ਮਿਲਣੇ ਹੈਗੇ ਆ। ਇਹ ਵੀ ਦੇਖੋ ਕਿੰਨੇ ਕਿੰਨੇ ਸੋਹਣੇ
ਇਹ ਜਿਹੜੀ ਬਾਜ਼ਾਰ 'ਚ ਬਾਰਾਂ ਚੌਦਾਂ ਸੌ ਦਿੰਦੇ ਹੋ ਇੱਥੇ ਤੁਹਾਨੂੰ।
ਆਹ ਦੇਖੋ ਕਿੰਨੇ ਕਿੰਨੇ ਬੈੱਡ ਸ਼ੀਟ ਆ ਚੁੱਕੀ ਹੈਗੀ ਆ, ਬਹੁਤ ਸੋਹਣੇ ਸੋਹਣੇ ਕਲਰ ਆ ਚੁੱਕੇ ਹੈਗੇ ਆ। ਇਹ ਵੀ ਦੇਖੋ ਕਿੰਨਾ ਵਧੀਆ ਆ ਚੁੱਕਾ, ਬਲੈਂਕਟ ਆ ਚੁੱਕਿਆ ਹੈਗਾ ਆ।
ਆ ਲਓ ਜੀ ਮਹਾਰਾਜ, ਸੁਪਰ ਸੌਫਟ ਦੇ ਆ ਗਏ ਕੰਬਲ ਕਿੰਗ ਸਾਈਜ਼ ਦੇ ਵਿੱਚ, ਜਿਹੜੇ ਬਾਜ਼ਾਰ ਦੇ ਵਿੱਚ ਬਾਰਾਂ ਸੌ ਪੰਦਰਾਂ ਸੌ ਰੁਪਏ ਦੇ ਮਿਲਦੇ, ਸਾਡੇ ਕੋਲ ਸਿਰਫ ਅੱਠ ਸੌ ਰੁਪਏ ਵਿੱਚ ਸੁਪਰ ਸੌਫਟ ਦਾ ਕੰਬਲ।
ਸੋ ਛੇਤੀ ਆ ਜਾਓ, ਹੁਣ ਲੁੱਟ ਕਰਾਇਓ ਨਾ। ਹੈਂਡਲੂਮ ਦੇ ਵਿੱਚ ਬਹੁਤ ਜ਼ਬਰਦਸਤ ਧਮਾਕੇ ਦਾ ਰੇਟ ਤੁਹਾਨੂੰ ਅਸੀਂ ਦੱਸਦੇ ਆ, ਨਾ ਕਿਸੇ ਨੇ ਦੱਸੇ ਨਾ ਦੇ ਹੋਣੇ। ਵਿਆਹਾਂ ਸ਼ਾਦੀਆਂ ਦੇ ਵਿੱਚ ਤੁਸੀਂ ਦੇਣ ਲੈਣ ਲਈ ਜਾਂ ਤੁਸੀਂ ਮਿਲਣ ਲਈ ਕੰਬਲ ਲੈਣੇ ਆ ਲੈ ਜਾਓ, ਤੁਸੀਂ ਰਜਾਈਆਂ ਲੈਣੀਆਂ ਲੈ ਜਾਓ। ਜਿਹੜੀਆਂ ਬਾਜ਼ਾਰ 'ਚ ਪੱਚੀ ਪੱਚੀ ਸੌ ਰੁਪਏ ਦੀਆਂ ਆਈਆਂ, ਅਸੀਂ ਬਾਰਾਂ ਸੌ ਪੰਜਾਹ ਦੇ ਰਹੇ ਆ। ਬਾਜ਼ਾਰ 'ਚ ਇੱਕ ਹੋਣੀ ਆ, ਇੱਥੇ ਇੱਕ ਦੇ ਰੇਟ ਤੇ ਦੋ ਦੇ ਦੇਣੀਆਂ ਹੈਗੀਆਂ।
ਆ ਲਓ ਮਹਾਰਾਜ, ਸੋਫਾ ਕਵਰ ਆ ਚੁੱਕੇ ਆ, ਜਿਹੜੇ ਬਾਜ਼ਾਰ ਦੇ ਵਿੱਚ ਪੰਜਾਹ ਰੁਪਏ ਲੁੱਟ ਖੋਰ ਬੰਦ ਕਰ ਦੇਣੀ ਹੈ ਮਹਾਰਾਜ।
ਹਾਂਜੀ,
ਸਾਰਿਆਂ ਨੇ ਸੋਚ ਕੇ ਵੀ ਨਾ ਹੋਣਾ ਜੋ ਵੱਡੀ ਡਿਪੂ ਦੇ ਦੇਣਾ। ਅਠਾਈ ਰੁਪਏ ਦਾ ਪੀਸ ਸਿਰਫ, ਚੱਕੋ ਜਿੰਨੇ ਮਰਜੀ, ਅਠਾਈ ਰੁਪਏ ਦਾ ਇੱਕ ਪੀਸ ਮਹਾਰਾਜ।
ਅਠਾਈ ਰੁਪਏ ਦਾ ਇੱਕ ਪੀਸ। ਆ ਲਓ, ਤੁਸੀਂ ਸੋਫੇ ਲੈ ਲੈਂਦੇ ਹੋ ਵਧੀਆ ਵਧੀਆ ਮਹਿੰਗੇ ਮਹਿੰਗੇ, ਪਰ ਉਹਦੇ ਉੱਤੋਂ ਹੋਏ ਨਾ ਖਰਾਬ। ਸੋ ਇਸ ਲਈ ਸਰਾਣੇ ਕਵਰ ਆ ਇੱਕ ਸੀਟ ਜਿਹੜੀ ਆ ਸੌ ਰੁਪਏ 'ਚ, ਸੱਤਰ ਰੁਪਏ 'ਚ ਬਾਜ਼ਾਰ 'ਚ, ਪਰ ਸਾਡੇ ਕੋਲ ਅਠਾਈ ਰੁਪਏ 'ਚ ਲੈ ਜਾਓ ਜੀ। ਸੋ ਬਾਈ ਜੀ, ਇਹ ਪਰਦਿਆਂ ਦੇ ਵਿੱਚ ਵੀ ਮੈਂ ਦੇਖ ਰਿਹਾ ਬਹੁਤ ਜ਼ਿਆਦਾ ਸੋਹਣੇ ਸੋਹਣੇ ਡਿਜ਼ਾਈਨ ਆ, ਰੇਟ ਵੀ ਦੱਸੋ ਨਾ।
ਭਾਜੀ ਰੇਟ ਜਿਹੜਾ ਬਾਜ਼ਾਰ ਦੇ ਵਿੱਚ ਤੁਹਾਨੂੰ ਮਿਲਦਾ ਚਾਰ ਪੰਜ ਸੌ, ਸਾਡੇ ਕੋਲ ਸਿਰਫ ਦੋ ਸੌ ਉੱਨੀ। ਤੁਸੀਂ ਕਲਰਾਂ ਮੈਚਿੰਗ ਸਾਰੇ ਤਰ੍ਹਾਂ ਦੀ ਲਈ ਜਾ ਸਕਦੇ ਆ।
ਅੱਛਾ, ਇਹਦੇ ਵਿੱਚ ਸਾਈਜ਼ ਕਿਹੜਾ ਹੁੰਦਾ?
ਭਾਜੀ ਚਾਰ ਬਾਏ ਸੱਤ ਤੇ ਚਾਰ ਬਾਏ ਨੌ ਦੋ ਹੀ ਸਾਈਜ਼ ਮਿਲਣਗੇ ਆਪਣੇ ਕੋਲ।
ਦੇਖੋ, ਜਿੱਦਾਂ ਦੇ ਮਰਜ਼ੀ ਰੰਗ ਲੈ ਜਾਓ, ਪ੍ਰਿੰਟ ਲੈ ਜਾਓ,
ਲਾਈਟ ਡਾਰਕ ਹਰ ਤਰ੍ਹਾਂ ਦੇ ਕਲਰ ਅਵੇਲੇਬਲ ਹੈਗੇ ਆਪਣੇ ਕੋਲ।
ਚਾਹੇ ਤੁਸੀਂ ਪਲੇਨ ਲੈ ਜਾਓ, ਚਾਹੇ ਕਢਾਈਆਂ ਕਢੂਈਆਂ ਵਾਲੇ ਲੈ ਜਾਓ। ਆਹ ਦੇਖੋ, ਹਰ ਤਰ੍ਹਾਂ ਦਾ ਕੱਪੜਾ। ਬਾਰਾਂ ਕੀ ਸਾਡਾ ਬਾਜ਼ਾਰ ਨਾਲੋਂ ਰੇਟ ਅੱਧੇ ਕਰ ਦਿੱਤੇ ਹੈਗੇ ਆ। ਸੋ ਛੇਤੀ ਛੇਤੀ ਆ ਜਾਓ, ਬੈੱਡ ਸ਼ੀਟ ਲੈਣੀ ਆ ਤੁਸੀਂ, ਕੰਬਲ ਲੈਣੇ ਆ, ਰਜਾਈਆਂ ਲੈਣੀਆਂ, ਸਰਾਣੇ ਕਵਰ ਲੈਣੇ ਆ, ਚਾਹੇ ਤੁਸੀਂ ਲੈਣੇ ਆ ਪਰਦੇ। ਵੱਡਾ ਡਿਪੂ ਜਾ ਚੋਂ BANGA ਹੋਣਾ ਆ। ਤੁਸੀਂ ਦੇਖ ਲਓ, ਸਵੇਰੇ ਸਵੇਰੇ ਲੋਕ ਆ ਗਏ ਆ, ਲੋਕਾਂ ਦੇ ਫਾਇਦੇ ਹੋ ਰਹੇ ਆ। ਤੁਸੀਂ ਵੀ ਆ ਜਾਓ, ਨੰਬਰ ਸਕਰੀਨ ਤੇ ਹੈਗਾ, ਤੁਸੀਂ ਕੋਈ ਜਾਣ ਕੇ ਲੈਣ ਤੇ ਲੈ ਸਕਦੇ ਆ।
ਸੋ ਬਾਈ ਜੀ, ਜੇ ਕਿਸੇ ਨੇ ਬਾਹਰ ਕਿਤੇ ਦੂਰ ਬੈਠੇ ਆ, ਚਾਹੇ ਪੰਜਾਬ 'ਚ ਹੀ ਆ ਭਾਵੇਂ ਇੰਡੀਆ 'ਚ, ਆਨਲਾਈਨ ਕੁਝ ਵੀ ਮੰਗਵਾਉਣਾ, ਸਰਵਿਸ ਦਿੰਦੇ ਹੋ?
ਭਾਜੀ, ਬਿਲਕੁਲ ਸਾਡੀ ਸਰਵਿਸ ਹੈਗੀ ਆ। ਸਕਰੀਨ ਤੇ ਨੰਬਰ ਹੈ, ਤੁਸੀਂ ਕਾਲ ਵੀ ਕਰ ਸਕਦੇ। ਕੋਈ ਚੀਜ਼ ਘਰ ਬੈਠੇ ਮੰਗਾਉਣੀ ਚਾਹੁੰਦੇ, ਤੁਸੀਂ ਨਹੀਂ ਆ ਸਕਦੇ ਹੈਗੇ, ਤੁਸੀਂ ਮੰਗਾ ਸਕਦੇ। ਸਾਡੇ ਆਊਟ ਆਫ ਕੰਟਰੀ ਉੱਤੇ ਪਾਰਸਲ ਵੀ ਜਾਂਦੇ ਹੈਗੇ ਆ। ਤੁਹਾਡਾ Wada Depot ਪੇਜ ਹੈਗਾ ਇੰਸਟਾਗ੍ਰਾਮ, YouTube, Facebook, ਤੁਸੀਂ ਫੋਲੋ ਕਰ ਸਕਦੇ, ਨਵੀਂ ਨਵੀਂ ਅਪਡੇਟ ਦੇ ਸਕਦੇ ਹੈਗੇ।
ਸੋ ਆ ਜਾਓ ਜੀ ਛੇਤੀ, ਨੰਬਰ ਸਕਰੀਨ ਤੇ ਆ, ਕੋਈ ਵੀ ਜਾਣ ਕੇ ਲੈਣੇ ਤੁਸੀਂ ਫੋਨ ਕਰ ਸਕਦੇ ਆ।